ਪੰਜਾਬ ਦਾ ਮਸ਼ਹੂਰ ਕਲਾਕਾਰ ਜੈਜੀ ਬੀ, KS ਮੱਖਣ, ਇਹਨਾਂ ਦਾ ਨਸ਼ਾ ਤਸਕਰਾਂ ਦੇ ਨਾਲ ਕੀ ਸਬੰਧ ਸੀ, ਕੀ ਚੱਕਰ ਸੀ, ਤੁਹਾਨੂੰ ਦੱਸਦੇ ਹਾਂ। ਵਿਕਰਮਜੀਤ ਸਿੰਘ ਮਜੀਠੀਆ ਗ੍ਰਿਫਤਾਰ ਆ, ਨਿੱਤ ਨਵੇਂ ਖੁਲਾਸੇ ਹੋ ਰਹੇ ਆ, ਪ੍ਰਾਪਰਟੀ ਨੂੰ ਲੈ ਕੇ ਬਹੁਤ ਸਾਰੇ ਖੁਲਾਸੇ ਹੋ ਰਹੇ ਆ। ਜਿਹੜੀ ਚਿੱਟਾ ਬਣਾਉਣ ਵਾਲੀ ਇੱਕ ਫੈਕਟਰੀ ਦਾ ਜ਼ਿਕਰ ਹੋਇਆ, ਉਹ ਕਿਸ ਦੀ ਫੈਕਟਰੀ ਆ, ਉਸ ਬਾਰੇ ਤੁਹਾਨੂੰ ਵਿਸਤਾਰ ਸਮੇਤ ਜਾਣਕਾਰੀ ਦੇਵਾਂਗੇ। ਪੰਜਾਬ ਦੇ ਵਿੱਚ ਕਲਾਕਾਰਾਂ ਨੂੰ ਲੋਕ ਮਨਾਂ ਮੂੰਹੀਂ ਪਿਆਰ ਕਰਦੇ ਆ। ਪੰਜਾਬ ਦੇ ਵਿੱਚ ਜਿੱਥੇ ਕਲਾਕਾਰਾਂ ਕੋਲ ਧਨ ਦੌਲਤ ਆ ਜਾਂਦੀ ਹੈ, ਜਦੋਂ ਚੜ੍ਹਾਈ ਹੁੰਦੀ ਆ, ਫੇਮ ਮਿਲਦਾ, ਉੱਥੇ ਉਹਨਾਂ ਦੇ ਨਾਲ ਕਈ ਮੁਸੀਬਤਾਂ ਵੀ ਲੈ ਕੇ ਆਉਂਦੀ ਆ। ਤੁਹਾਨੂੰ ਪਤਾ ਹੋਵੇਗਾ, 2013-14 ਦੇ ਵਿੱਚ ਭੋਲਾ ਦੀ, ਜਿਹੜਾ ਇੱਕ ਭੋਲਾ ਜਿਹੜਾ ਭਲਵਾਨ ਸੀ, ਉਸ ਦੀ ਨਸ਼ਾ ਤਸਕਰਾਂ ਦੇ ਨਾਲ ਹੋਣ ਕਰਕੇ, DSP ਭੋਲਾ ਜਿਹਨੂੰ ਆਖਦੇ ਆ, ਉਹਦੀ ਗ੍ਰਿਫਤਾਰੀ ਹੋਈ ਸੀ। ਉਸ ਤੋਂ ਬਾਅਦ ਇੱਕ ਫੈਕਟਰੀ ਫੜੀ ਗਈ ਸੀ। ਭੋਲੇ ਨੇ ਨਾਮ ਲਾਇਆ ਸੀ ਕਿ ਤਸਕਰੀ ਉਹ ਨਹੀਂ ਕਰਦਾ, ਤਸਕਰੀ ਕਰਦਾ ਉਦੋਂ ਦਾ ਅਕਾਲੀ ਦਲ ਦਾ ਵੱਡਾ ਲੀਡਰ ਵਿਕਰਮਜੀਤ ਸਿੰਘ ਮਜੀਠੀਆ। ਮਜੀਠੀਆ ਦੇ ਉੱਤੇ ਚਰਨਜੀਤ ਸਿੰਘ ਚੰਨੀ ਵੱਲੋਂ ਕੇਸ ਬਣਾਇਆ ਗਿਆ ਸੀ। 6 ਮਹੀਨੇ ਉਦੋਂ ਜੇਲ੍ਹ ਕੱਟੀ ਸੀ ਵਿਕਰਮਜੀਤ ਸਿੰਘ ਮਜੀਠੀਆ ਨੇ, ਪਰ ਜੇਲ੍ਹ ਕੱਟਣ ਤੋਂ ਬਾਅਦ ਉਸ ਨੂੰ ਬਾਇੱਜ਼ਤ ਬਹਾਲ ਕੀਤਾ ਸੀ ਤੇ ਉਹ ਵਾਪਸ ਆ ਗਿਆ ਸੀ। ਉਸ ਤੋਂ ਬਾਅਦ 2022 ਦੇ ਵਿੱਚ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀ ਲੋਕਾਂ ਦੇ ਨਾਲ ਕਿ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਵੇਗਾ। ਪਿਛਲੇ ਦਿਨੀਂ ਇੱਕ ਮੁਹਿੰਮ ਚਲਾਈ ਗਈ ਸੀ, ਯੁੱਧ ਨਸ਼ਿਆਂ ਵਿਰੁੱਧ। ਲੋਕਾਂ ਨੇ ਸਵਾਲ ਖੜ੍ਹੇ ਕੀਤੇ ਸੀ। ਭਾਵੇਂ ਨਸ਼ੇ ਦੇ ਉੱਤੇ ਕੰਟਰੋਲ ਹੋਇਆ ਸੀ, ਕਿਉਂਕਿ ਤਸਕਰਾਂ ਦੇ ਜਿਹੜੇ ਘਰ ਆ ਉਹ ਢਾਏ ਜਾ ਰਹੇ ਸੀ, ਪਰ ਲੋਕਾਂ ਦੇ ਸਵਾਲ ਬਹੁਤ ਉੱਠੇ ਸੀ ਕਿ ਛੋਟੇ ਤਸਕਰਾਂ ਨੂੰ ਤੁਸੀਂ ਫੜ ਰਹੇ ਹੋ, ਵੱਡੇ ਤਸਕਰਾਂ ਵੱਲ ਹੱਥ ਨਹੀਂ ਪਾ ਰਹੇ। ਉਸ ਤੋਂ ਬਾਅਦ ਰਾਤੋਂ ਰਾਤ ਸੁਬਹ ਚੜ੍ਹਦੇ ਸਰਕਾਰ ਨੇ ਵਿਕਰਮਜੀਤ ਸਿੰਘ ਮਜੀਠੀਆ ਦੇ ਘਰ ਵਿਜੀਲੈਂਸ ਦੀ ਟੀਮ ਘੱਲੀ। 2 ਘੰਟੇ ਡਰਾਮਾ ਚੱਲਿਆ, ਲਾਈਵ ਹੋਏ, ਬਹਿਸਦਾ ਰਿਹਾ ਮਜੀਠੀਆ। ਆਖਰ ਦੇ ਵਿੱਚ ਮਜੀਠੀਆ ਨੇ ਗ੍ਰਿਫਤਾਰੀ ਦੇ ਦਿੱਤੀ। ਉਸ ਤੋਂ ਬਾਅਦ ਨਿੱਤ ਨਵੇਂ ਖੁਲਾਸੇ। ਪਹਿਲਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਸ਼ਿਮਲਾ ਦੇ ਵਿੱਚ 1000 ਕਿੱਲਾ ਜਿਹੜੀ ਜ਼ਮੀਨ ਲੱਭੀ। ਸਰਕਾਰੀ ਵਕੀਲਾਂ ਨੇ ਦਾਅਵਾ ਕੀਤਾ ਕਿ ਨਾਮ ਸਿਰਫ ਉੱਥੇ 2 ਕਿੱਲੇ ਕਰਵਾਏ ਗਏ ਤੇ ਨਾਮ ਬੋਲਦੀ ਸੀ 1000 ਕਿੱਲਾ, ਜਿਹਦੀ ਕੀਮਤ ਘੱਟੋ ਘੱਟ 2000 ਕਰੋੜ ਹੋਵੇਗੀ। ਉਸ ਤੋਂ ਬਾਅਦ 512 ਕਰੋੜ ਦੀ ਹੋਰ ਜਾਇਦਾਦ ਦੇ ਵੇਰਵੇ ਸਾਹਮਣੇ ਆਏ, ਪਰ ਵਿਕਰਮਜੀਤ ਸਿੰਘ ਮਜੀਠੀਆ ਦੀ ਘਰਵਾਲੀ ਨੇ ਠੋਕਵਾਂ ਜਵਾਬ ਦਿੱਤਾ ਕਿ ਪੈਸਾ ਉਹਨਾਂ ਦਾ ਨਹੀਂ। ਜੇਕਰ ਇਹ ਪੈਸਾ ਉਹਨਾਂ ਦਾ ਨਾ ਹੋਇਆ ਤੇ ਉਹਨਾਂ ਨੂੰ ਵਿਆਜ ਸਮੇਤ ਸਰਕਾਰ ਪੈਸਾ ਦੇਵੇਗੀ। ਅਕਾਲੀ ਦਲ ਨੇ ਪ੍ਰੋਟੈਸਟ ਕੀਤੇ।
ਪਿੰਡਾਂ ਦੇ ਵਿੱਚੋਂ ਅਕਾਲੀ ਵਰਕਰ ਨਿਕਲੇ, ਪੁਲਿਸ ਨੇ ਘਰਾਂ ਦੇ ਵਿੱਚ ਡੱਕ ਲਏ, ਹਲਕਾ ਇੰਚਾਰਜਾਂ ਨੂੰ ਗ੍ਰਿਫਤਾਰ ਕੀਤਾ। ਕਈ ਅਕਾਲੀ ਵਰਕਰ ਛੁਪਦੇ ਛੁਪਾਉਂਦੇ ਮੋਹਾਲੀ ਪਹੁੰਚੇ, ਪਰ ਮਜੀਠੀਆ ਦੀ ਪੇਸ਼ੀ ਵਾਲੀ ਜਗ੍ਹਾ ਤੇ ਪੰਜਾਬ ਦੀ ਪੁਲਿਸ ਨੇ ਉਹਨਾਂ ਨੂੰ ਪਹੁੰਚਣ ਨਾ ਦਿੱਤਾ। ਉਦੋਂ ਪਹਿਲਾਂ ਹੀ ਰੋਕ ਲਏ। ਸੁਖਬੀਰ ਸਿੰਘ ਬਾਦਲ ਦੀ ਗ੍ਰਿਫਤਾਰੀ ਹੋਈ, ਹੋਰ ਵੱਡੇ ਵੱਡੇ ਅਕਾਲੀਆਂ ਦੀ ਗ੍ਰਿਫਤਾਰੀ ਹੋਈ, ਭੂੰਦੜ ਸਾਹਿਬ ਦੀ ਗ੍ਰਿਫਤਾਰੀ ਹੋਈ, ਪਰ ਅਕਾਲੀ ਦਲ ਨੇ ਕਿਹਾ ਜ਼ਿਆਦਤੀ ਹੋ ਰਹੀ ਆ, ਉਹਨਾਂ ਦੇ ਨਾਲ ਜ਼ਿਆਦਤੀ ਹੋ ਰਹੀ ਆ, ਸਰਕਾਰ ਧੱਕਾ ਕਰ ਰਹੀ ਆ, ਕਿਉਂਕਿ ਸਰਕਾਰ ਨੂੰ ਕਟਹਿਰੇ ਦੇ ਵਿੱਚ ਖੜਾ ਕਰ ਰਿਹਾ ਸੀ ਵਿਕਰਮਜੀਤ ਸਿੰਘ ਮਜੀਠੀਆ। ਪਰ ਸਰਕਾਰ ਦਾ ਦਾਅਵਾ ਕਿ ਮਜੀਠੀਆ ਤੋਂ ਨਿੱਤ ਨਵੇਂ-ਨਵੇਂ ਖੁਲਾਸੇ ਹੋ ਰਹੇ ਆ। ਹੁਣ ਤੁਹਾਨੂੰ ਦੱਸਦੇ ਹਾਂ ਕਿ ਇਸ ਕੇਸ ਦੇ ਨਾਲ ਜੈਜੀ ਬੀ ਤੇ ਕੇਐਸ ਮੱਖਣ ਦਾ ਨਾਮ ਕਿਵੇਂ ਜੁੜਿਆ। ਬਿੱਟੂ ਔਲਖ, ਅਜਨਾਲਾ ਪਰਿਵਾਰ ਦਾ ਕਰੀਬੀ, ਉਹਨੂੰ ਗ੍ਰਿਫਤਾਰ ਕੀਤਾ ਗਿਆ 2014 ਦੇ ਵਿੱਚ। ਉਸ ਨੇ ਖੁਲਾਸਾ ਕੀਤਾ ਕਿ ਸਾਨੂੰ ਕੱਲਾ ਗ੍ਰਿਫਤਾਰ ਕੀਤਾ ਗਿਆ, ਉਦੋਂ ਦੇ ਐਸਐਸਪੀ ਹਰਚਰਨ ਸਿੰਘ, ਉਹਨਾਂ ਨੇ ਹੋਰ ਬੰਦਿਆਂ ਨੂੰ, ਜਿਨ੍ਹਾਂ ਕੋਲੇ ਫੇਮ ਸੀ, ਪੈਸਾ ਸੀ, ਉਹਨਾਂ ਦੀ ਸ਼ਮੂਲੀਅਤ ਕਰਕੇ ਉਹਨਾਂ ਨੂੰ ਨਸ਼ਾ ਤਸਕਰੀ ਦੇ ਕੇਸ ਦੇ ਵਿੱਚ ਇਨਵੋਲਵਡ ਕਰਨ ਦੇ ਲਈ ਉਹਨਾਂ ਤੋਂ ਮੋਟਾ ਪੈਸਾ ਕਮਾਇਆ ਤੇ ਸੁਰਖੀਆਂ ਪ੍ਰਾਪਤ ਕੀਤੀਆਂ। ਉਸਨੇ ਕਿਹਾ ਕਿ ਜੈਜੀ ਬੀ ਤੋਂ ਵੀ ਪੈਸਾ ਲਿਆ ਗਿਆ ਉਦੋਂ ਦੇ ਐਸਐਸਪੀ ਵੱਲੋਂ, ਉਦੋਂ ਦੇ ਐਸਐਸਪੀ ਵੱਲੋਂ ਕੇਐਸ ਮੱਖਣ ਤੋਂ ਵੀ ਪੈਸਾ ਲਿਆ ਗਿਆ। ਪਰ ਜਿਹੜੀ ਫੈਕਟਰੀ ਜਿੱਥੇ ਸਿੰਥੈਟਿਕ ਡਰੱਗ ਬਣਦਾ ਸੀ, ਕੀ ਉਹ ਭੋਲੇ ਦੀ ਫੈਕਟਰੀ ਸੀ? ਇੱਥੇ ਬਿੱਟੂ ਔਲਖ ਨੇ ਕਿਹਾ ਕਿ ਭੋਲਾ ਤਾਂ ਬਹੁਤ ਛੋਟੀ ਚੀਜ਼ ਸੀ, ਉਸ ਨੂੰ ਇਸ ਬਾਰੇ ਕੋਈ ਵੀ ਗੱਲ ਪਤਾ ਨਹੀਂ ਕਿ ਉਹ ਕਿਸ ਦੀ ਫੈਕਟਰੀ ਸੀ ਜਿੱਥੇ ਚਿੱਟਾ ਬਣਦਾ ਸੀ।